ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਕਰਨੀਆਂ ਨੇ ਬਈ ਜਿਹੜਾ ਇਹ ਇਲੈਕਸ਼ਨ ਦਾ ਟਾਈਮ ਆ ਗਿਆ, ਇਹਦੇ ਵਿੱਚ ਆਪਾਂ ਨੇ ਤੁਲਨਾ ਜ਼ਰੂਰ ਕਰਨੀ ਹੈ। ਪਹਿਲਾਂ ਤਾਂ ਆਪਾਂ ਨੇ ਪਾਰਟੀਆਂ ਦੀਆਂ ਤੁਲਨਾ, ਪਾਰਟੀਆਂ ਜਿਹੜੀਆਂ ਵੀ ਆਪਣਾ ਕਿਸਮਤ ਅਜਮਾ ਰਹੀਆਂ ਨੇ ਉਹਨਾਂ ਦੀ ਤੁਲਨਾ ਕਰਨੀ ਹੈ, ਤੇ ਫਿਰ ਜਿਹੜੇ ਕੈਂਡੀਡੇਟ ਖੜੇ ਨੇ ਉਹਨਾਂ ਦੀ ਤੁਲਨਾ ਕਰਨੀ ਹੈ। ਆਪਾਂ ਸਭ ਤੋਂ ਪਹਿਲਾਂ ਪਾਰਟੀ ਦੇ ਹਿਸਾਬ ਨਾਲ ਚੱਲਦੇ ਹੋਏ ਆਪਾਂ ਜਿਹੜੀ ਇਸ ਟਾਈਮ ਦੀ ਰੂਲਿੰਗ ਪਾਰਟੀ ਹੈ, ਉਸ ਰੂਲਿੰਗ ਪਾਰਟੀ ਦੇ ਉੱਪਰ ਤਾਂ ਉਹ ਜਿਹੜੀ ਆਪਣੀ ਪੰਜਵੀਂ ਦੇ ਕਿਤਾਬ ਦੇ ਵਿੱਚ ਉਹ ਜਿਹੜੀ ਠੱਗ ਤੇ ਉਹ ਜਿਹੜਾ ਇੱਕ ਲੇਲਾ ਵੇਚਣ ਜਾਂਦਾ ਹੈ ਬੱਚਾ, ਉਹ ਇਹਨਾਂ ਉੱਪਰ ਪੂਰੀ ਢੁਕਦੀ ਹੈ। ਤੇ ਉਹ ਕਹਾਣੀ ਚਲੋ ਮੈਂ ਤੁਹਾਨੂੰ ਯਾਦ ਕਰਾ ਦਿੰਦਾ ਹੈ ਬਈ ਕੋਈ ਬੱਕਰੀਆਂ ਦਾ ਵਪਾਰ ਕਰਦਾ ਸੀਗਾ ਤੇ ਉਹਨਾਂ ਦਾ ਇੱਕ ਛੋਟਾ ਬੱਚਾ ਸੀ, ਉਹ ਬਾਰਾਂ ਤੇਰਾਂ ਸਾਲ ਦਾ ਹੋ ਗਿਆ ਤੇ ਉਹਦੀ ਮਾਂ ਕਹਿਣ ਲੱਗੀ ਆਪਣੇ ਹਸਬੈਂਡ ਨੂੰ ਬਈ ਇਹਨੂੰ ਵੀ ਹੁਣ ਮੁੰਡੇ ਨੂੰ ਵਪਾਰ ਸਿਖਾਓ। ਉਹ ਕਹਿੰਦੇ ਫਿਰ ਚਲੋ ਆ ਛੇ ਮਹੀਨੇ ਹੋਏ ਇੱਕ ਬੱਕਰੀ ਸੂਈ ਹੈ, ਇਹਦਾ ਜਿਹੜਾ ਲੇਲਾ ਇਹ ਜਾ ਕੇ ਆਪਣਾ ਵੇਚ ਕੇ ਆਵੇ ਮੰਡੀ। ਇਹ ਉਹ ਕੋਲ ਖੜੇ ਜਿਹੜੇ ਸੀਗੇ ਠੱਗ ਵੀ ਸੁਣ ਰਹੇ ਸੀ, ਉਹਨਾਂ ਨੇ ਕੀ ਕੀਤਾ, ਨਿਕਲਦੀ ਜਦੋਂ ਘਰੋਂ ਨਿਕਲਿਆ ਕੁੱਛੜ ਮਾਰ ਕੇ ਲੇਲੇ ਨੂੰ, ਤਾਂ ਉਹ ਕਹਿੰਦੇ ਜੀ ਆਹ ਤੂੰ ਕੁੱਤੇ ਦਾ ਬੱਚਾ ਕਿੱਧਰੋਂ ਲੈ ਕੇ ਚੱਲਿਆ? ਉਹ ਕਹਾ ਨਾ ਨਾ, ਅਸੀਂ ਤਾਂ ਸਾਰੀ ਉਮਰ ਦੇ ਬੱਕਰੀਆਂ ਦਾ ਵਪਾਰ ਕਰਦੇ ਆਂ, ਇਹ ਤਾਂ ਲੇਲਾ ਜਿਹੜਾ ਹੈ ਸਾਡੇ ਬੱਕਰੀ ਸੂਈ ਸੀ, ਉਹਨੇ ਤਿੰਨ ਬੱਚੇ ਦਿੱਤੇ ਸੀ, ਉਹਨਾਂ ਚੋਂ ਇੱਕ ਹੈ, ਛੇ ਮਹੀਨੇ ਹੋਏ ਨੇ ਸੂਈ ਨੂੰ, ਕੀ ਗੱਲਾਂ ਕਰੀ ਜਾਂਦਾ ਯਾਰ। ਐਨੀ ਗੱਲ ਕਹਿ ਕੇ ਅੱਗੇ ਚਲਿਆ ਗਿਆ। ਅੱਗੇ ਫੇਰ ਇੱਕ ਖੜਾ ਸੀ ਉਹਨਾਂ ਦੇ ਟੋਲੇ ਦਾ ਹੀ, ਉਹ ਕਹਿੰਦਾ ਯਾਰ ਆਹ ਤੂੰ ਕੁੱਤਾ ਜਾ ਕੇ ਚੱਕੀ ਕਿੱਧਰ ਨੂੰ ਜਾ ਰਿਹਾ? ਉਹ ਕਹਿੰਦਾ ਜੀ ਕਮਾਲ ਕਰੀ ਜਾਂਦੇ ਹੋ, ਸਾਰੀ ਉਮਰ ਦਾ ਅਸੀਂ ਬੱਕਰੀਆਂ ਦਾ ਵਪਾਰ ਕਰਦੇ ਹਾਂ, ਤੁਸੀਂ ਇਹਨੂੰ ਕੁੱਤਾ ਦੱਸੀ ਜਾਂਦੇ ਹੋ। ਉਹਦੀ ਵੀ ਗੱਲ ਨਹੀਂ ਸੁਣੀ, ਅੱਗੇ ਚਲਿਆ ਗਿਆ। ਜਾਂ ਮੰਡੀ ਦੇ ਐਨ ਗੇਟ ਤੇ ਖੜਾ ਸੀ, ਉਹ ਥੋੜਾ ਜਿਹਾ ਜ਼ਿਆਦਾ ਕਿਸਮ ਦਾ ਠੱਗ ਸੀ, ਉਹ ਕਹਿੰਦਾ ਬਈ ਆ ਉਰੇ ਤਾਂ ਮੰਡੀ ਹੈ ਜਿਹੜੀ ਇਹ ਸਾਰੀ ਬੱਕਰੀਆਂ ਤੇ ਬੱਕਰਿਆਂ ਦੀ ਮੰਡੀ ਹੈ ਜਾਂ ਲੇਲਿਆਂ ਦੀ ਮੰਡੀ ਹੈ, ਇਹਦੇ 'ਚ ਤੂੰ ਆ ਕੁੱਤੇ ਨੂੰ ਲੈ ਕੇ ਕਿਵੇਂ ਐਂਟਰ ਕਰ ਸਕਦਾ ਹੈ, ਇਹ ਨਹੀਂ ਲੈ ਕੇ ਜਾ ਸਕਦਾ ਤੂੰ ਅੰਦਰ। ਉਹ ਲੋ ਜੀ ਉੱਥੇ ਲੇਲਾ ਸਿੱਟ ਕੇ ਪਿੱਛੇ ਘਰ ਨੂੰ ਮੁੜਿਆ ਆ, ਆ ਕੇ ਆਪਣੀ ਮਾਂ ਪਿਓ ਨਾਲ ਲੜਨ ਲੱਗ ਗਿਆ। ਬਥੇਰਾ ਮਾਂ ਪਿਓ ਨੇ ਸਮਝਾਇਆ ਵੀ ਤੇਰੇ ਸਾਹਮਣੇ ਤਾਂ ਬੱਕਰੀ ਸੂਈ ਸੀ, ਤੇਰੇ ਸਾਹਮਣੇ ਤਾਂ ਆਪਾਂ ਸਾਰੀ ਉਮਰ ਦਾ ਬੱਕਰੀਆਂ ਦਾ ਵਪਾਰ ਕਰਦੇ ਆ। ਉਹਨੇ ਇੱਕ ਨਹੀਂ ਸੁਣੀ, ਆਪਣੇ ਮਾਂ ਪਿਓ ਨਾਲ ਲੜਨ ਲੱਗ ਗਿਆ। ਸੋ ਇਹ ਆਪਣੇ ਬਾਰਾਂ ਚ ਮਗਰ ਲੱਗੇ ਸੀ। ਪਹਿਲਾਂ ਪਤੰਗ ਜਿਹਾ ਉਡਾਇਆ ਇਹਨਾਂ ਨੇ, ਤੁਸੀਂ ਨਹੀਂ ਕਾਬੂ ਆਏ ਇਹਨਾਂ ਦੇ। ਫੇਰ ਇਹਨਾਂ ਨੇ ਇੱਕ ਟੋਪੀ ਜੀ ਬਣਾ ਲਈ, ਉਹਦੇ ਆਲੇ ਦੁਆਲੇ ਤੋਂ ਝਾੜੂ ਜੇ ਛਾਪ ਲਏ, ਤੁਸੀਂ ਫੇਰ ਨਹੀਂ ਇਹਨਾਂ ਦੇ ਕਾਬੂ ਆਏ। ਫੇਰ ਇਹਨਾਂ ਨੇ ਅਖੀਰ 'ਚ ਬਾਈ ਚ ਆ ਕੇ ਆਹ ਆਪਣੇ ਮਹਾਨ ਸ਼ਹੀਦ ਭਗਤ ਸਿੰਘ ਜੀ ਵਰਗੀ ਪੱਗ ਬੰਨ੍ਹ ਕੇ ਆਪਾਂ ਨੂੰ ਠੱਗ ਲਿਆ।
ਹੁਣ ਜਿਹੜੀ ਕਿ ਠੱਗੀ ਮਾਰੀ ਇਹਨਾਂ ਨੇ, ਦੱਸ ਦੋ ਔਰਤਾਂ ਨੂੰ ਹਜ਼ਾਰ ਰੁਪਈਆ ਕਿਸੇ ਨੇ ਕਿਸੇ- ਕਿਸੇ ਦੇ ਖਾਤੇ 'ਚ ਆਇਆ ਹੋਵੇ, ਕਿਸੇ ਆਪਣੀ ਮਾਤਾ ਦੇ, ਕਿਸੇ ਭੈਣ ਦੇ, ਕਿਸੇ ਧੀ ਦੇ ਖਾਤੇ 'ਚ ਕੋਈ ਆਇਆ ਹੋਵੇ ਤਾਂ ਕੋਈ ਹੱਥ ਖੜਾ ਕਰਕੇ ਦੱਸ ਦਿਓ। ਦੂਜੇ ਨੰਬਰ ਤੇ ਕਹਿੰਦੇ ਸੀ ਜੀ ਅਸੀਂ ਨਸ਼ਾ ਖਤਮ
ਸਾਹਿਬ ਤੋਂ ਅੰਮ੍ਰਿਤਸਰ ਨੂੰ ਟ੍ਰੇਨ ਚਲਾ ਸਕਦਾ। ਕੱਲਾ ਹਲਕਾ ਅਨੰਦਪੁਰ ਸਾਹਿਬ ਦਾ ਮੋਹਾਲੀ ਤੋਂ ਲੈ ਕੇ ਨੰਗਲ ਤੱਕ ਢਾਈ ਦਰਜਨ ਤੋਂ ਵੱਧ ਅੰਡਰ ਰੇਲਵੇ ਬ੍ਰਿਜ ਬਣਿਆ। ਹੋਰ ਪੰਜਾਬ 'ਚ ਕਿਸੇ ਹਲਕੇ 'ਚ ਇੰਨੇ ਨਹੀਂ ਹੋਣੇ। ਪੰਜ ਰੇਲਵੇ ਸਟੇਸ਼ਨ ਅਪਗ੍ਰੇਡ ਕਰਾ ਸਕਦਾ। ਦੋ ਪਾਸਪੋਰਟ ਆਫਿਸ ਰੋਪੜ ਤੇ ਨ- ਨਵੇਂ ਸ਼ਹਿਰ 'ਚ ਬਣਾ ਸਕਦਾ। ਤਿੰਨ ਘੰਟੇ ਦਾ ਸਫ਼ਰ ਅਮ, ਚੰਡੀਗੜ੍ਹ ਤੋਂ ਜਲੰਧਰ ਦਾ ਹੁੰਦਾ ਸੀ, ਜਿਹੜਾ ਡੇਢ ਘੰਟੇ ਚਲੇ ਜਾਂਦਾ। ਅੱਜ ਮੈਂ ਡੇਢ ਘੰਟੇ ਚਲੇ ਗਿਆ। ਘਰ ਤੋਂ ਤੁਰ ਕੇ ਜਲੰਧਰ ਡੇਢ ਘੰਟੇ ਪਹੁੰਚ ਗਏ ਸੀ। ਮਤਲਬ ਇੰਨਾ ਵਧੀਆ ਹਾਈਵੇ ਬਣਾਇਆ। ਨੰਗਾ ਨੰਗਲ ਵਾਲਾ ਐਨ ਐਫ ਐਲ ਦਾ ਕਾਰਖਾਨਾ ਬੰਦ ਹੋ ਗਿਆ ਸੀ। ਮੈਂ ਅੜ ਕੇ ਬੈਠ ਗਿਆ ਮੰਤਰੀ ਕੋਲ, ਮੈਂ ਉੱਠਣਾ ਹੀ ਨਹੀਂ ਜਦ ਤੱਕ ਇਹ ਵਾਪਸ ਨਹੀਂ ਲੈਂਦਾ ਆਰਡਰ। ਵਾਪਸ ਕਰਾਏ। ਆ ਲੈਂਡ ਐਕੁਜੀਸ਼ਨ ਐਕਟ ਐਡਾ ਖਤਰਨਾਕ ਸੀ, ਤੁਸੀਂ ਮੈਨੂੰ ਚੁਣ ਕੇ ਭੇਜਿਆ, ਦੋ ਹਜ਼ਾਰ ਸੋਲਾਂ ਚ ਲੈਂਡ ਐਕੁਜੀਸ਼ਨ ਐਕਟ ਲਿਆ। ਤੁਹਾਡੀ ਜ਼ਮੀਨ ਤੇ ਕੋਈ ਸੜਕ, ਸਕੂਲ, ਹਸਪਤਾਲ ਤੁਸੀਂ ਹਿਲੋਜਿਤ ਨਹੀਂ ਕਰ ਸਕਦੇ, ਜਿੰਨੇ ਪੈਸੇ ਦੇ ਤੇ ਸਰਕਾਰ ਲੈਣੇ ਪੈਣੇ। ਮੈਂ ਇਕੱਲਾ ਜਿਹਨੇ ਵਿਰੋਧ ਕੀਤਾ।